ਸਾਡੀ ਤਿਆਰੀ ਜੀ ਬਹੁਤ ਵਧੀਆ, ਹੁੰਗਾਰਾ ਮਿਲਦਾ ਸਾਨੂੰ ਪਿੰਡ ਚੋਂ।
ਹਾਂਜੀ।
ਮੈਂ ਸਾਰੇ ਭੈਣ ਭਰਾਵਾਂ ਦੇ ਸਹਿਯੋਗ ਦੇ ਨਾਲ, ਮੈਂ ਅਹ, ਸਾਰਿਆਂ ਦਾ ਸਲਾਹ ਦੇ ਨਾਲ ਤੁਰੂੰਗੀ ਤਾਂ ਮੈਂ ਸਾਰੀਆਂ ਸੀਵਰ ਦਾ, ਨਾਲੀਆਂ ਦਾ ਕੰਮ ਪਹਿਲੇ ਆਧਾਰ ਤੇ ਕਰੂੰਗੀ ਤੇ ਜੋ ਵੀ ਮੇਰੀਆਂ ਭੈਣਾਂ ਦੀਆਂ ਮੰਗਾਂ ਆ, ਮੈਂ ਸਾਰੀਆਂ ਦੀ ਬਹਿ ਕੇ ਗੱਲ ਸੁਣੂੰਗੀ। ਤੇ ਮੇਰੀ ਇਹ ਮੰਗ ਆ, ਮੇਰਾ ਸਾਰੇ ਭੈਣ ਭਰਾ ਬਹਿ ਕੇ ਸਹਿਯੋਗ ਦੇਣ ਤੇ
ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮੈਂ ਬਲਾਕ ਸੰਮਤੀ ਹੁੰਦਿਆਂ ਪਿੰਡ ਨੂੰ ਇੱਕ ਕਰੋੜ ਅਠਤਾਲੀ ਲੱਖ ਰੁਪਏ ਦਵਾਇਆ।
ਅੱਛਾ ਜੀ।
ਹਾਲੇ ਵੀ ਸਾਡੇ ਕੋਲ ਪੈਸਾ ਅਠਵੰਜਾ ਕੁ ਲੱਖ ਰੁਪਏ ਬਕਾ- ਬਕਾਇਆ ਪਿਆ ਆ। ਜੇ ਮੈਨੂੰ ਪਿੰਡ ਨੇ ਮੌਕਾ ਦਿੱਤਾ ਤਾਂ ਮੈਂ ਜਿਹੜੀ ਸੜਕ ਪਿੰਡ ਨੂੰ ਹਰੇਕ ਐਂਟਰ ਕਰ ਰਹੀ ਆ, ਪਿੰਡ ਪੰਚਾਇਤ ਦੀ ਸਹਿਯੋਗ ਨਾਲ, ਸਾਰੇ ਸਾਰੇ ਪਿੰਡ ਨਗਰ ਵਾਸੀਆਂ ਐਨ ਆਰ I ਵੀਰਾਂ ਦੇ ਸਹਿਯੋਗ ਨਾਲ ਉੱਥੇ ਕੈਮਰੇ ਲਾਵਾਂਗੇ। ਇੱਕ ਪਿੰਡ ਜਿੱਥੇ ਸਾਡੇ ਪਿੰਡ ਨੂੰ ਜਿੱਥੋਂ ਮਰਜ਼ੀ ਤੁਸੀਂ ਵੜ ਕੇ ਦੇਖ ਲਓ, ਉੱਥੇ ਢੇਰ ਦਿਖਣਗੇ ਤੁਹਾਨੂੰ, ਕੁਛ ਨਹੀਂ ਉਹ ਦਿਖਦਾ, ਢੇਰ ਹੀ ਦਿਖਦੇ ਆ। ਅਸੀਂ ਉਹ ਢੇਰ ਪਿੰਡ ਵਿੱਚ ਨਹੀਂ ਰਹਿਣ ਦੇਵਾਂਗੇ। ਅਸੀਂ ਸਾਨੂੰ ਦੋ ਗੱਡੀਆਂ ਲੋਕਾਂ ਨੇ ਦਾਨ ਕਰ ਦਿੱਤੀਆਂ ਆ, ਇੱਕ ਬਾਬਾ ਜੀ ਸਤਿਗੁਰ ਤਰਮਨ ਸਿੰਘ ਜੀ ਨੇ ਤੇ ਇੱਕ ਕਾਲਾ ਭਾਈ ਆ ਮਰੀਲੀ ਵਾਲਾ, ਉਹਨੇ ਸਾਨੂੰ ਦੋ ਗੱਡੀਆਂ ਦੇ ਦਿੱਤੀਆਂ। ਅਸੀਂ ਉਹ ਕੂੜਾ ਚੱਕਣ ਦਾ ਇੰਤਜ਼ਾਮ ਕਰਾਂਗੇ ਤੇ ਕੂੜੇ ਦਾ ਡੰਪ ਬਣਾਵਾਂਗੇ ਤੇ ਉਹਦੇ ਖਾਦ ਬਣਾਉਣ ਲਈ ਵੱਧ ਤੋਂ ਵੱਧ ਕੰਮ ਕਰਾਂਗੇ। ਮੈਂ ਤੁਹਾਨੂੰ ਦੱਸਦਾ, ਸਾਡੇ ਪਿੰਡ ਸ਼ਿਕਾਰਾ ਸਿੰਘ ਜੀ ਭਾਰਤ ਕੇਸਰੀ ਬਣੇ ਆ। ਬੇਟਾ ਦਵਿੰਦਰ ਸਿੰਘ ਜੀ ਮੁੰਡਾ ਸੀ ਸਾਡੇ ਬੇਟਾ ਕੋਲ, ਪੰਜਾਬ ਲੈਵਲ ਦਾ ਬਹੁਤ ਟੌਪ ਦਾ ਪਲੇਅਰ ਸੀ, ਪਹਿਲੇ ਨੰਬਰ ਤੇ ਮੈਡਲ ਲਿਆਇਆ ਉਹ। ਸਾਡੇ ਫੁੱਟਬਾਲ ਦੀ ਟੀਮ ਬਹੁਤ ਤਕੜੀ ਸੀ, ਸਾਡੇ ਕਬੱਡੀ ਦੀ ਟੀਮ ਬਹੁਤ ਤਕੜੀ ਸੀ। ਉਹ ਕਈਆਂ ਕਾਰਨਾਂ ਕਰਕੇ ਜਾਂ ਆਪਸੀ ਧੜੀਬਾਜ਼ੀ ਕਰਕੇ ਖਤਮ ਹੋ ਗਏ। ਮੈਂ ਪਹਿਲ ਦੇ ਆਧਾਰ ਤੇ ਖਾੜੇ ਨੂੰ, ਗਰਾਊਂਡ ਨੂੰ ਤੇ ਕਲੱਬ ਨੂੰ ਇਹ ਪਹਿਲ ਦੇ ਆਧਾਰ ਤੇ ਚਲਾਵਾਂਗੇ ਅਸੀਂ। ਜਦ ਸਾਡੀ ਬੀਬੀ ਜਗੀਰ ਕੌਰ ਸੀ, ਜਗੀਰ ਕੌਰ ਮਹੀ, ਉਹਨੇ ਡੈਥ ਹੋ ਗਈ ਸੀ। ਮੈਂ ਕਿਹਾ ਵਿਚਾਰੀ ਤਿੰਨ ਕੁ ਮਹੀਨੇ ਕੱਢੀ ਸੀ ਉਹ ਤੇ ਉਹਦੀ ਡੈਥ ਹੋ ਗਈ। ਉਹ ਉਹਦਾ ਹਸਬੈਂਡ ਬਹੁਤ ਬਾਈ ਵਧੀਆ ਹੀ, ਬਹੁਤ ਵਧੀਆ ਆ। ਔਰ ਅਸੀਂ ਉਹਨੂੰ ਕਿਹਾ ਸੀ ਜੇ ਉਹਦੀ ਨੂੰਹ ਨੂੰ ਮੌਕਾ ਦਿੰਦੇ, ਅਸੀਂ ਉਹਨੂੰ ਸਰਬਸੰਮਤੀ ਨਾਲ ਬਣਾਉਣ ਨੂੰ ਤਿਆਰ ਸੀ। ਪਰ ਸਾਡੇ ਜਿਹੜੇ ਦੂਜੇ ਧੜਾ ਆ, ਸ਼ਰਾਰਤੀ ਅਨਸਰ ਬਹੁਤ ਵਿੱਚ ਆ, ਉਹਨੇ ਉਹਨੂੰ ਕਹਿੰਦੇ ਤੇਰੇ ਕੋਲ ਕੁਛ ਹੈ ਨਹੀਂ, ਤੈਨੂੰ ਨਹੀਂ ਅਸੀਂ ਖੜਾ ਕਰਨਾ, ਨਵਾਂ ਚਿਹਰਾ ਲਿਆਉਣਾ। ਤਾਂ ਕਰਕੇ ਸਾਨੂੰ ਮਜਬੂਰੀ ਨੂੰ ਖੜਨਾ ਪਿਆ। ਜਦੋਂ ਸਾਡੀ ਸਰਪੰਚ ਸਾਹਿਬ ਦੀ ਡੈਥ ਹੋ ਗਈ ਸੀ ਨਾ, ਸਾਡੇ ਪਿੰਡ ਅਧਿਕਾਰਤ ਪੰਚ ਲੱਗਣਾ ਸੀ ਸਾ- ਅੱਠਾਂ ਪੰਚਾਂ ਨੇ ਸਾਈਨ ਕਰਕੇ, ਸਾਡੇ ਦਿਨੇਸ਼ ਚੰਦਰ ਜੀ ਆ, ਉਹਨੂੰ ਅਧਿਕਾਰਤ ਪੰਚ ਚੁਣ ਲਿਆ ਸੀ।
ਜੀ।
ਉੱਥੇ ਸਾਰੇ ਸਾਈਨ ਕਰਕੇ ਉਹ ਸਾਡੇ ਵਧਾਈਆਂ ਦੇ ਗਏ। ਪਿੰਡ ਆ ਕੇ ਕੁਝ ਸ਼ਰਾਰਤੀ ਅਨਸਰਾਂ ਨੇ ਗੱਲ ਨੂੰ ਇੰਨਾ ਉਛਾਲਿਆ ਤੇ ਪਿੰਡ ਦੋ ਫਾੜ ਹੋ ਗਿਆ।
ਜੀ।
ਪਰ ਸਾਨੂੰ ਐਸਸੀ ਵੀ ਬਹੁਤ ਸਾਥ ਦੇ ਰਿਹਾ, ਸਾਨੂੰ ਜਨਰਲ ਵੀ ਬਹੁਤ ਸਾਥ ਦੇ ਰਿਹਾ। ਉਹਨੇ ਪਿੰਡ 'ਚ ਲੜਾਈ ਕਰਨ ਦੀ ਕੋਈ ਕਸਰ ਨਹੀਂ ਛੱਡੀ, ਪਰ ਅਸੀਂ ਮੌਕਾ ਸਾਂਭਿਆ, ਉਹ ਲੜਾਈ ਨਹੀਂ ਹੋਣ ਦਿੱਤੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ਿਲ੍ਹਾ ਜਲੰਧਰ ਦੇ ਅੰਦਰ ਅ, ਜਿਹੜੀਆਂ ਪੰਚਾਇਤਾਂ ਆ, ਕੁਝ ਕਾਰਨਾਂ ਕਰਕੇ ਅ, ਜਿਹੜੀਆਂ ਪੰਚਾਇਤਾਂ ਦੇ ਪੰਚ ਔਰ ਸਰਪੰਚ ਜਿਹੜੇ ਆ ਉਹ ਸੀਟਾਂ ਖਾਲੀ ਹੋ ਗਈਆਂ ਸੀ। ਉਹਨਾਂ ਵਾਸਤੇ ਜਿਮਨੀ ਚੋਣਾਂ ਜਿਹੜੀਆਂ ਆ ਉਹ ਸਤਾਈ ਜੁਲਾਈ ਨੂੰ ਹੋਣ ਜਾ ਰਹੀ ਆ। ਤੇ ਬਲਾਕ ਰੁੜਕਾ ਕਲਾਂ ਦਾ ਪਿੰਡ dhesiankahna, ਉਹ ਤੇ ਜਿਹੜੀ ਸਰਪੰਚ ਦੀ ਜਿਹੜੀ ਪੋਸਟ ਹੈਗੀ ਆ ਕਿ ਉਹ ਕਿਉਂਕਿ ਜਿਹੜੇ ਸਾਡੇ ਅ, ਮਹਰੂਮ ਜਿਹੜੇ ਆਪਾਂ ਕਹਿ ਸਕਦੇ ਆ ਸਰਪੰਚ ਸੀਗੇ ਜਗੀਰੋ ਮਹੇ, ਉਹਨਾਂ ਦੀ ਡੈਥ ਹੋਣ ਦੇ ਕਾਰਨ ਇਹ ਸੀਟ ਖਾਲੀ ਹੋ ਗਈ ਸੀਗੀ ਤੇ ਸਤਾਈ ਮਈ ਨੂੰ ਜਿਹੜਾ ਆ ਇੱਥੇ ਚੋਣ ਹੋਣ ਜਾ ਰਹੀ ਹੈਗੀ ਆ। ਦੋ ਉਮੀਦਵਾਰ ਗੁਰਜੀਤ ਕੌਰ ਔਰ ਸੁਮਨ ਰਾਣੀ ਇਸ ਨਗਰ ਦੇ ਜਿਹੜੇ ਆਮੋ ਸਾਹਮਣੇ ਟੱਕਰ ਦੇ ਵਿੱਚ ਨੇ। ਤੇ ਅੱਜ ਅਸੀਂ ਕੋਸ਼ਿਸ਼ ਕੀਤੀ ਆ ਇਹਨਾਂ ਦੋਨਾਂ ਉਮੀਦਵਾਰਾਂ ਦੇ ਨਾਲ ਗੱਲ ਕਰਕੇ ਤੇ ਕਿਹੜੀਆਂ ਉਹ ਨੀਤੀਆਂ ਜਾਂ ਕਿਹੜੀਆਂ ਉਹ ਸੁਨੇਹਾ ਜਿਹੜਾ ਲੈ ਕੇ ਉਹ ਲੋਕਾਂ ਦੇ ਵਿੱਚ ਜਾ ਰਹੇ ਹੈਗੇ ਆ ਤੇ ਕਿਹੋ ਜਿਹਾ ਇੱਥੇ ਮੁਕਾਬਲਾ ਹੋਣ ਜਾ ਰਿਹਾ ਸਰਪੰਚੀ ਦੀ ਉਮੀਦਵਾਰ ਜਿਹੜੇ ਹੈਗੇ ਦੋਨੇ ਹੀ। ਤੇ ਇਹ ਅੱਜ ਆਪਾਂ ਦੋਨਾਂ ਉਮੀਦਵਾਰਾਂ ਨਾਲ ਗੱਲ ਕੀਤੀ ਆ ਤੇ ਆਪਾਂ ਸਾਂਝੀ ਕਰਦੇ ਹਾਂ ਤੁਹਾਡੇ ਨਾਲ ਇਹਨਾਂ ਦੋਨਾਂ ਦੀ ਉਮੀਦਵਾਰ ਜਿਹੜੇ ਹੈਗੇ ਆ ਉਹਨਾਂ ਦੀ ਸਰਪੰਚੀ ਦੇ ਵਾਸਤੇ ਜਿਹੜੀ ਕੀ ਤਿਆਰੀ ਆ ਤੇ ਕਿਹੋ ਜਿਹੀਆਂ ਨੀਤੀਆਂ ਲੈ ਕੇ ਉਹ ਲੋਕਾਂ ਦੇ ਜਿਹੜੇ ਆ ਰੂਬਰੂ ਹੋ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਨਗਰ ਜਿਹੜਾ ਹੈਗਾ ਸਾਡਾ dhesiankahna, ਉੱਥੇ ਪਹੁੰਚੇ ਆ ਤੇ ਇੱਥੇ ਜਿਹੜੀ ਆ ਸਤਾਈ ਜੁਲਾਈ ਨੂੰ ਜਿਹੜੀ ਆ ਸਰਪੰਚੀ ਦੀ ਚੋਣ ਹੋਣ ਜਾ ਰਹੀ ਆ ਤੇ ਸਾਡੇ ਨਾਲ ਅ, ਜਿਹੜੇ ਸਰਪੰਚੀ ਦੇ ਉਮੀਦਵਾਰ ਆ ਅ, ਗੁਰਜੀਤ ਕੌਰ ਜੀ ਔਰ ਉਹਨਾਂ ਦੇ ਨਾਲ ਉਹਨਾਂ ਦੇ ਹਸਬੰਡ ਜਿਹੜੇ ਆ ਤਰਸੇਮ ਸਿੰਘ ਸਾਡੇ ਨਾਲ ਨੇ। ਇਹਨਾਂ ਦਾ ਆਪਾਂ ਸਵਾਗਤ ਕਰਦੇ ਹਾਂ। ਮਤਲਬ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
Thank you ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ ਸਾਡੇ ਘਰ ਆਉਣ ਤੇ।
ਤੇ ਪਹਿਲੀ ਗੱਲ ਵੀ ਜੀ ਜਿਹੜਾ ਇੱਕ ਜਿਹੜੀ ਸਰਪੰਚੀ ਜਿਹੜੀ ਤੁਹਾਡੀ ਆ ਅ, ਜਿਹੜੇ ਮਹਰੂਮ ਬੀਬੀ ਜਗੀਰੋ ਸੀ, ਉਹਨਾਂ ਦੀ ਡੈਥ ਹੋਣ ਤੋਂ ਬਾਅਦ ਜਿਹੜੀ ਸੀਟ ਖਾਲੀ ਹੋ ਗਈ ਸੀਗੀ ਤੇ ਦੋ ਉਮੀਦਵਾਰ ਤੁਸੀਂ ਇਸ ਵੇਲੇ ਜਿਹੜੇ ਹੈਗੇ ਆ ਤੇ ਅ, ਕਿਹੋ ਜਿਹੀ ਜਿਹੜੀ ਆ ਤੁਹਾਡੀ ਤਿਆਰੀ ਚੱਲ ਰਹੀ ਹੈ ਪਹਿਲਾਂ ਤਾਂ ਇਲੈਕਸ਼ਨ ਦੀ, ਇਹ ਦੱਸੋ ਜੀ।
ਸਾਡੀ ਤਿਆਰੀ ਜੀ ਬਹੁਤ ਵਧੀਆ, ਹੁੰਗਾਰਾ ਮਿਲਦਾ ਸਾਨੂੰ ਪਿੰਡ ਚੋਂ।
ਹਾਂਜੀ।
ਮੈਂ ਗੁਰਜੀਤ ਕੌਰ ਤੇ ਮੈਨੂੰ ਵਧੀਆ ਹੁੰਗਾਰਾ ਮਿਲਿਆ। ਮੈਂ ਜਿਹਦੇ ਜਿਹਦੇ ਵੀ ਘਰ ਗਈ ਆ ਤੇ ਜੋ ਜੋ ਮੰਗਾਂ ਅਗਲਿਆਂ ਨੇ ਕਹੀਆਂ, ਸਾਨੂੰ ਸੀਵਰੇਜ ਦਾ ਜੀ ਲੋੜ ਆ ਤੇ ਸਾਡੀਆਂ ਨਾਲੀਆਂ ਨਹੀਂ ਬਣ ਰਹੀਆਂ, ਕੁਛ ਟਾਈਮ ਹੋ ਗਿਆ ਆ, ਦਸ ਬਾਰਾਂ ਸਾਲ ਹੋ ਗਏ, ਸਾਡਾ ਕੋਈ ਕੰਮ ਨਹੀਂ ਚੱਲ ਰਿਹਾ। ਮੈਂ ਸਾਰੇ ਭੈਣ ਭਰਾਵਾਂ ਦੇ ਸਹਿਯੋਗ ਦੇ ਨਾਲ ਮੈਂ ਅਹ, ਸਾਰਿਆਂ ਦਾ ਸਲਾਹ ਦੇ ਨਾਲ ਤੁਰੂੰਗੀ ਤਾਂ ਮੈਂ ਸਾਰੀਆਂ ਸੀਵਰ ਦਾ ਨਾਲੀਆਂ ਦਾ ਕੰਮ ਪਹਿਲੇ ਆਧਾਰ ਤੇ ਕਰੂੰਗੀ ਤੇ ਜੋ ਵੀ ਮੇਰੀਆਂ ਭੈਣਾਂ ਦੀਆਂ ਮੰਗਾਂ ਆ ਮੈਂ ਸਾਰੀਆਂ ਦੀ ਬਹਿ ਕੇ ਗੱਲ ਸੁਣੂੰਗੀ। ਤੇ ਮੇਰੀ ਇਹ ਮੰਗ ਆ, ਮੇਰਾ ਸਾਰੇ ਭੈਣ ਭਰਾ ਬਹਿ ਕੇ ਸਹਿਯੋਗ ਦੇਣ ਤੇ ਸਾਰੇ ਮੇਰੇ ਨਾਲ ਰਲ ਕੇ ਮੋਢੇ ਨਾਲ ਮੋਢਾ ਜੋੜ ਕੇ ਮੇਰਾ ਸਹਿਯੋਗ ਦੇਣ ਤੇ ਮੈਂ ਇਹਨਾਂ ਦੇ ਨਾਲ ਹਰੇਕ ਕੰਮ 'ਚ ਮੋਹਰੇ ਹੋਊਂਗੀ ਤੇ ਇਹਨਾਂ ਦਾ ਜੋ ਵੀ ਕੰਮ ਹੋਊਗਾ ਮੈਂ ਪਹਿਲੇ ਆਧਾਰ ਤੇ ਪੂਰਾ ਕਰੂੰਗੀ।
ਸੋ ਅ, ਜਿਵੇਂ ਇਹਨਾਂ ਨੇ ਦੱਸਿਆ ਕਿ ਪਿੰਡ ਦੇ ਕਾਫੀ ਜਿਹੜੇ ਵਿਕਾਸ ਦੇ ਕੰਮ ਆ ਉਹ ਪੈਂਡਿੰਗ ਆਪਾਂ ਕਹਿ ਸਕਦੇ ਹਾਂ, ਕਾਫੀ ਵਿਕਾਸ ਦੇ ਕੰਮ ਜਿਹੜੇ ਆ ਉਹ ਕਰਨ ਵਾਲੇ ਹਜੇ ਰਹਿੰਦੇ ਆ। ਤੇ ਹੁਣ ਆਪਾਂ ਅ, ਇਹਨਾਂ ਦੇ ਹਸਬੰਡ ਜੋ ਹੈਗੇ ਤਰਸੇਮ ਸਿੰਘ, ਉਹਨਾਂ ਨਾਲ ਗੱਲ ਕਰਾਂਗੇ ਕਿਉਂਕਿ ਮੌਜੂਦਾ ਅ, ਬਲਾਕ ਸੰਮਤੀ ਮੈਂਬਰ ਵੀ ਹੈਗੇ ਆ ਤੇ ਕਿਹੋ ਜਿਹੇ ਪਿੰਡ ਦੀਆਂ ਵਿੱਚ ਲੋੜਾਂ ਜਾਂ ਕਿਹੋ ਜਿਹੀਆਂ ਮੰਗਾਂ ਹੈਗੀਆਂ ਲੋਕਾਂ ਦੀਆਂ, ਆਪਾਂ ਇਹਨਾਂ ਨਾਲ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਕਿਹੋ ਜਿਹੀਆਂ ਪਿੰਡ ਦੀਆਂ ਲੋੜਾਂ ਹੈ, ਕਿਉਂਕਿ ਆਪਾਂ ਦੇਖਦੇ ਹਾਂ ਆਲੇ ਦੁਆਲੇ ਪਿੰਡ ਕਾਫੀ ਵਿਕਸਿਤ ਹੋ ਚੁੱਕੇ ਆ ਤੇ ਪਿੰਡ ਜਿਹੜਾ dhesiankahna ਆ ਉਹਦੇ ਵਿੱਚ ਲੱਗਦਾ ਵੀ ਜਿਹੜੇ ਵਿਕਾਸ ਦੇ ਕੰਮ ਕਾਫੀ ਥੋੜ੍ਹੇ ਆ, ਬਹੁਤ ਘਾਟ ਆ। ਕਿਹੜੇ ਕਿਹੜੇ ਕੰਮ ਜਿਹੜੇ ਪਿੱਛੇ ਆ?
ਖਾਲਸਾ ਜੀ, ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ, ਤੁਸੀਂ ਸਾਡੇ ਗ੍ਰਹਿ ਵਿਖੇ ਪਹੁੰਚੇ ਹੋ।
ਜੀ।
ਤੁਹਾਡਾ ਮੈਂ ਤੇ ਤੁਹਾਡੀ ਟੀਮ ਦਾ ਬਹੁਤ ਧੰਨਵਾਦੀ ਹਾਂ।
ਜੀ।
ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮੈਂ ਬਲਾਕ ਸੰਮਤੀ ਹੁੰਦਿਆਂ ਪਿੰਡ ਨੂੰ ਇੱਕ ਕਰੋੜ ਅਠਤਾਲੀ ਲੱਖ ਰੁਪਏ ਦਵਾਇਆ।
ਅੱਛਾ ਜੀ।
ਸਾਡੀਆਂ ਪੰਚਾਇਤਾਂ ਦੀ ਆਪਸੀ ਲੜਾਈ ਕਰਕੇ ਉਹ ਪੈਸਾ ਨਹੀਂ ਲੱਗ ਸਕਿਆ।
ਅੱਛਾ ਜੀ।
ਹਾਲੇ ਵੀ ਸਾਡੇ ਕੋਲ ਪੈਸਾ ਅਠਵੰਜਾ ਕੁ ਲੱਖ ਰੁਪਏ ਬਕਾਇਆ ਪਿਆ ਆ।
ਅੱਛਾ ਜੀ।
ਮੈਂ ਜੇ ਸਾਨੂੰ ਪਿੰਡ ਮੌਕਾ ਦਿੰਦਾ ਤਾਂ ਮੈਂ ਪਹਿਲ ਦੇ ਆਧਾਰ ਤੇ ਸਾਰੇ ਪਹਿਲੇ ਦੇ ਆਧਾਰ ਤੇ ਪਹਿਲਾਂ ਸੀਵਰੇਜ ਦਾ ਕੰਮ ਸਾਡੇ ਬਹੁਤ ਜ਼ਿਆਦਾ ਜ਼ਰੂਰੀ ਆ। ਦੂਜਾ ਕੰਮ ਸਾਡਾ ਗਲੀਆਂ ਨਾਲੀਆਂ ਦੇ ਵੀ ਬਹੁਤ ਰਹਿੰਦਾ ਹਲੇ। ਤੀਜਾ ਸਾਡਾ ਜਿਹੜਾ ਕੰਮ ਆ ਉਹ ਵੀਡੀਓਗ੍ਰਾਫੀ ਦਾ। ਜੇ ਮੈਨੂੰ ਪਿੰਡ ਨੇ ਮੌਕਾ ਦਿੱਤਾ ਤਾਂ ਮੈਂ ਜਿਹੜੀ ਸੜਕ ਪਿੰਡ ਨੂੰ ਹਰੇਕ ਐਂਟਰ ਕਰ ਰਹੀ ਆ, ਪਿੰਡ ਪੰਚਾਇਤ ਦੀ ਸਹਿਯੋਗ ਨਾਲ, ਸਾਰੇ ਸਾਰੇ ਪਿੰਡ ਨਗਰ ਵਾਸੀਆਂ ਐਨ ਆਰ I ਵੀਰਾਂ ਦੇ ਸਹਿਯੋਗ ਨਾਲ ਉੱਥੇ ਕੈਮਰੇ ਲਾਵਾਂਗੇ ਤੇ ਹਰੇਕ ਪਿੰਡ ਜਿੱਥੇ ਸਾਡੇ ਪਿੰਡ ਜਿੱਥੋਂ ਮਰਜ਼ੀ ਤੁਸੀਂ ਵੜ ਕੇ ਦੇਖ ਲਓ, ਉੱਥੇ ਢੇਰ ਦਿਖਣਗੇ ਤੁਹਾਨੂੰ, ਕੁਛ ਨਹੀਂ ਉਹ ਦਿਖਦਾ, ਢੇਰ ਹੀ ਦਿਖਦੇ ਆ। ਅਸੀਂ ਉਹ ਢੇਰ ਪਿੰਡ ਵਿੱਚੋਂ ਨਹੀਂ ਰਹਿਣ ਦੇਵਾਂਗੇ। ਅਸੀਂ ਸਾਨੂੰ ਦੋ ਗੱਡੀਆਂ ਲੋਕਾਂ ਨੇ ਦਾਨ ਕਰ ਦਿੱਤੀਆਂ ਆ, ਇੱਕ ਬਾਬਾ ਜੀ ਸਤਿਗੁਰ ਤਰਮਨ ਸਿੰਘ ਜੀ ਨੇ ਤੇ ਇੱਕ ਕਾਲਾ ਭਾਈ ਆ ਮਰੀਲੇ ਵਾਲਾ, ਉਹਨੇ ਸਾਨੂੰ ਦੋ ਗੱਡੀਆਂ ਦੇ ਦਿੱਤੀਆਂ। ਅਸੀਂ ਉਹ ਕੂੜਾ ਚੱਕਣ ਦਾ ਇੰਤਜ਼ਾਮ ਕਰਾਂਗੇ ਤੇ ਕੂੜੇ ਦਾ ਡੰਪ ਬਣਾਵਾਂਗੇ ਤੇ ਉਹਦੇ ਖਾਦ ਬਣਾਉਣ ਲਈ ਵੱਧ ਤੋਂ ਵੱਧ ਕੰਮ ਕਰਾਂਗੇ।
ਇੱਕ ਭਾਜੀ ਦੇ ਤੁਹਾਡਾ ਜਿਹੜਾ ਪਿੰਡ ਹੈ dhesiankahna ਦੇਖਦੇ ਆ, ਉਹਦੇ ਵਿੱਚ ਜਿਹੜਾ ਕੁਸ਼ਤੀ ਅਖਾੜੇ ਦਾ ਕਾਫੀ ਪੁਰਾਣਾ ਨਾਮ ਵੀ ਰਿਹਾ। ਬੱਚੀਆਂ ਜਿਹੜੀਆਂ ਹੈਗੀਆਂ ਜਿਮ ਦੇ ਵਿੱਚ ਮਿਹਨਤ ਕਰਦੀਆਂ ਸੀਗੀਆਂ, ਵੇਟ ਲਿਫਟਿੰਗ ਦੇ ਵਿੱਚ ਬਹੁਤ ਉਹਨਾਂ ਨੇ ਨਾਮ ਜਿਹੜੇ ਕਮਾਏ ਆ। ਪਰ ਪਿਛਲੇ ਕੁਝ ਅਰਸੇ ਤੋਂ ਲੱਗ ਰਿਹਾ ਵੀ ਜਿਹੜੇ ਦੋਨੇ ਜਿਹੜੀ ਪਿੰਡ ਦੀ ਏਕਤਾ ਦੀ ਇੱਕ ਖਾਸੀਅਤ ਹੁੰਦੀ ਹੈ ਨਾ ਕਿਸੇ ਨਗਰ ਦੀ, ਵੀ ਇਹ ਚੀਜ਼ਾਂ ਤੁਹਾਡੇ ਪਿੰਡ ਦੀ ਪਛਾਣ ਸੀਗੀਆਂ, ਪਰ ਲੱਗਦਾ ਨਹੀਂ ਇਹ ਚੀਜ਼ਾਂ ਹੌਲੀ ਹੌਲੀ ਜਿਹੜੀ ਧੁੰਦਲੀਆਂ ਹੋ ਗਈਆਂ ਵੀ ਕਾਫੀ ਕੰਮ ਪਿੱਛੇ ਰਹਿ ਗਏ ਇਹਨਾਂ ਚੀਜ਼ਾਂ ਦੇ ਵਿੱਚ ਵੀ।
ਖਾਲਸਾ ਜੀ, ਤੁਸੀਂ ਬਹੁਤ ਵਧੀਆ ਸਵਾਲ ਪੁੱਛਿਆ ਮੇਰੇ ਤੋਂ। ਮੈਂ ਤੁਹਾਨੂੰ ਦੱਸਦਾ, ਸਾਡੇ ਪਿੰਡ ਸ਼ਿਕਾਰਾ ਸਿੰਘ ਜੀ ਭਾਰਤ ਕੇਸਰੀ ਬਣੇ ਆ। ਬੇਟਾ ਦਵਿੰਦਰ ਸਿੰਘ ਜੀ ਮੁੰਡਾ ਸੀ ਸਾਡੇ, ਬੇਟਾ ਕੋਲ ਪੰਜਾਬ ਲੈਵਲ ਦਾ ਬਹੁਤ ਟੌਪ ਦਾ ਪਲੇਅਰ ਸੀ, ਪਹਿਲੇ ਨੰਬਰ ਤੇ ਮੈਡਲ ਲਿਆਇਆ ਉਹ। ਸਾਡੇ ਫੁੱਟਬਾਲ ਦੀ ਟੀਮ ਬਹੁਤ ਤਕੜੀ ਸੀ, ਸਾਡੇ ਕਬੱਡੀ ਦੀ ਟੀਮ ਬਹੁਤ ਤਕੜੀ ਸੀ। ਉਹ ਕਈਆਂ ਕਾਰਨਾਂ ਕਰਕੇ ਜਾਂ ਆਪਸੀ ਧੜੀਬਾਜ਼ੀ ਕਰਕੇ ਖਤਮ ਹੋ ਗਏ। ਮੈਂ ਪਹਿਲ ਦੇ ਆਧਾਰ ਤੇ ਅਖਾੜੇ ਨੂੰ, ਗਰਾਊਂਡ ਨੂੰ ਤੇ ਕਲੱਬ ਨੂੰ ਇਹ ਪਹਿਲ ਦੇ ਆਧਾਰ ਤੇ ਚਲਾਵਾਂਗੇ ਅਸੀਂ।
ਤਾਂ ਤੁਸੀਂ ਹੁਣ ਚੋਣ ਪ੍ਰਚਾਰ ਦੇ ਵਿੱਚ ਗਏ ਆ, ਪਿੰਡ ਦੇ ਵਿੱਚ, ਵੀਹਾਂ ਦੇ ਵਿੱਚ, ਘਰਾਂ ਦੇ ਵਿੱਚ, ਪਰਿਵਾਰਾਂ ਵਿੱਚ ਗਏ ਹੈਗੇ ਆ, ਲੋਕਾਂ ਦੀਆਂ ਮੰਗਾਂ ਕੀ ਹੈਗੀਆਂ? ਕਿਉਂਕਿ ਆਪ ਜਦੋਂ ਆਪ ਜਦੋਂ ਆਪਾਂ ਸੋਚਦੇ ਹਾਂ ਉਹ ਚੀਜ਼ ਹੋ ਰਿਹਾ, ਪਰ ਲੋਕਾਂ ਤੋਂ ਜਦੋਂ ਲੋਕਾਂ ਦੇ ਵਿੱਚ ਵਿਚਰਦੇ ਜਾ ਕੇ ਵੀ ਉਹ ਮੁੱਖ ਮੰਗਾਂ ਜਿਹੜੀਆਂ ਲੋਕਾਂ ਦੀਆਂ ਉਹ ਕੀ ਸੀਗੀਆਂ?
ਲੋਕਾਂ ਦੀ ਮੁੱਖ ਮੰਗ ਆ ਕ- ਸੀਵਰੇਜ ਤੇ ਬਾਕੀ ਸਕੂਲ 'ਚ ਵੀ ਅਸੀਂ ਟੀਚਰ ਲੈਣ ਦੇ ਬਲਾਕ ਸੰਮਤੀ ਦੇ ਬਣਦੇ ਬਣਦੇ ਹੀ ਲੈਣ ਦਾ ਸੀ ਮੈਂ।
ਅੱਛਾ ਜੀ।
ਸਾਡੇ ਸਕੂਲ 'ਚ ਟੀਚਰ, ਹਾਈ ਸਕੂਲ 'ਚ ਟੀਚਰ ਲੈਣੀ ਸੀ, ਉਹ ਵੀ ਆ ਗਏ ਆ। ਤੇ ਬਾਕੀ ਹੋਰ ਗਲੀਆਂ ਨਾਲੇ ਨੇ ਬਹੁਤ ਜ਼ਿਆਦਾ ਮੰਗ ਤੇ ਸਾਡੇ ਕੂੜੇ ਦਾ ਬਹੁਤ ਜ਼ਿਆਦਾ ਗੰਦ ਪਿਆ ਆ, ਉਹ ਮੈਂ ਪਹਿਲ ਦੇ ਆਧਾਰ ਪਹਿਲਾਂ ਸਰਪੰਚ ਸਾਹਿਬ ਦੀ ਇਜਾਜ਼ਤ ਨਾਲ ਤੇ ਪੰਚਾਇਤ ਦੀ ਇਜਾਜ਼ਤ ਨਾਲ ਉਹ ਕੰਮ ਜ਼ਰੂਰ ਕਰਾਂਗੇ ਅਸੀਂ।
ਸੋ ਆਪਾਂ ਦੇਖਦੇ ਹਾਂ ਕਿ ਪਿੰਡਾਂ ਦੀਆਂ ਜਿਹੜੀਆਂ ਪੰਚਾਇਤਾਂ ਆ, ਇਲੈਕਸ਼ਨ ਹੋਈ ਨੂੰ ਸਾਲ ਕੇ ਹੋਇਆ ਸੀਗਾ, ਪਰ ਕੁਝ ਕਾਰਨਾਂ ਕਰਕੇ ਜਿਹੜੀ ਸੀਟ ਹੈਗੀ ਆ, ਕਿਉਂਕਿ ਮ- ਮਰਹੂਮ ਜਿਹੜੇ ਸਰਪੰਚ ਸਾਹਿਬ ਸੀ ਉਹਨਾਂ ਦੀ ਉਹਨਾਂ ਦੀ ਡੈਥ ਹੋਣ ਦੇ ਕਾਰਨ ਜਿਹੜੀ ਸੀਟ ਖਾਲੀ ਹੋ ਗਈ ਸੀਗੀ। ਅ, ਇੱਥੇ ਚਲੋ ਇਹ ਵੀ ਸਵਾਲ ਬਣਦਾ ਹੈ ਕਿਉਂਕਿ ਜ਼ਿਆਦਾਤਰ ਇਹ ਹੁੰਦਾ ਕਿ ਜਦੋਂ ਸੀਟ ਖਾਲੀ ਹੋ ਜਾਂਦੀ ਪਿੰਡ ਵਿੱਚ ਸਰਬਸੰਮਤੀ ਦੀ ਗੱਲ ਚੱਲਦੀ ਹੈਗੀ ਆ, ਤੇ ਕਿਉਂਕਿ ਪਾਰਟੀ ਹੋਈ ਧੜੇਬੰਦੀ ਤਾਂ ਚਲੋ ਹਰੇਕ ਪਿੰਡਾਂ ਵਿੱਚ ਹੁੰਦੀ ਹੈਗੀ ਆ, ਤੇ ਇਹ ਤੇ ਤੁਹਾਡਾ ਕੀ ਕਹਿਣਾ ਹੈ?
ਖਾਲਸਾ ਜੀ, ਤੁਸੀਂ ਬਹੁਤ ਵਧੀਆ ਸਵਾਲ ਪੁੱਛਿਆ। ਮੈਂ ਤੁਹਾਨੂੰ ਇਹਦੇ ਬਾਰੇ ਦੱਸਣਾ ਚਾਹੁੰਦਾ ਹਾਂ। ਜਦ ਸਾਡੀ ਬੀਬੀ ਜਗੀਰ ਕੌਰ ਸੀ, ਜਗੀਰ ਕੌਰ ਮਹੀ, ਉਹਨੇ ਡੈਥ ਹੋ ਗਈ ਸੀ। ਮੈਂ ਕਿਹਾ ਵਿਚਾਰੀ ਤਿੰਨ ਕੁ ਮਹੀਨੇ ਕੱਢੀ ਸੀ ਉਹ ਤੇ ਉਹਦੀ ਡੈਥ ਹੋ ਗਈ। ਉਹ ਉਹਦਾ ਹਸਬੈਂਡ ਬਹੁਤ ਬਾਈ ਵਧੀਆ ਹੀ ਬਹੁਤ ਵਧੀਆ ਆ। ਔਰ ਅਸੀਂ ਉਹਨੂੰ ਕਿਹਾ ਸੀ ਜੇ ਉਹਦੀ ਨੂੰਹ ਨੂੰ ਮੌਕਾ ਦਿੰਦੇ ਅਸੀਂ ਉਹਨੂੰ ਸਰਬਸੰਮਤੀ ਨਾਲ ਬਣਾਉਣ ਨੂੰ ਤਿਆਰ ਸੀ, ਪਰ ਸਾਡੇ ਜਿਹੜੇ ਦੂਜੀ ਧੜਾ ਆ ਸ਼ਰਾਰਤੀ ਅਨਸਰ ਬਹੁਤ ਵਿੱਚ ਆ, ਉਹਨੇ ਉਹਨੂੰ ਕਹਿੰਦੇ ਤੇਰੇ ਕੋਲ ਕੁਛ ਹੈ ਨਹੀਂ, ਤੈਨੂੰ ਨਹੀਂ ਅਸੀਂ ਖੜਾ ਕਰਨਾ, ਨਵਾਂ ਚਿਹਰਾ ਲਿਆਉਣਾ, ਤਾਂ ਕਰਕੇ ਸਾਨੂੰ ਮਜਬੂਰੀ ਨੂੰ ਖੜਨਾ ਪਿਆ।
ਚਲੋ, ਇਹ ਪਿੰਡਾਂ ਦੀਆਂ ਜਿਹੜੀਆਂ ਆਪਸੀ ਰੰਜਿਸ਼ਾਂ ਜਿਹੜੀਆਂ ਹੈਗੀਆਂ, ਪਰ ਚੰਗੀ ਗੱਲ ਤਾਂ ਇਹੀ ਹੁੰਦੀ ਆ ਵੀ ਆਪਸੀ ਸਹਿਮਤੀ ਦੇ ਨਾਲ ਜਦੋਂ ਪਰਿਵਾਰ ਜੁੜ ਕੇ ਬਹਿੰਦੇ ਆ, ਭਾਈਚਾਰਾ ਰਲ ਕੇ ਬਹਿੰਦਾ ਆ, ਤਾਂ ਸਰਬਸੰਮਤੀ ਹੋਵੇ ਤਾਂ ਚਲੋ ਬਹੁਤ ਚੰਗੀ ਗੱਲ ਆ। ਪਰ ਜੋ ਨਹੀਂ ਹੋ ਸਕੀ, ਚਲੋ ਕੋਈ ਗੱਲ ਨਹੀਂ। ਪਰ ਅਹ, ਪਿੰਡ ਦੇ ਹਾਲਾਤ ਕਿਹੋ ਜਿਹੇ? ਕਿਉਂਕਿ ਜਦੋਂ ਅਹ, ਇਹੋ ਜਿਹੀ, ਕਿਉਂਕਿ ਆਪਾਂ ਦੇਖਦੇ ਹਾਂ ਅਹ, ਪੰਜਾਬ ਦੇ ਵਿੱਚ ਬਹੁਤ ਸਾਰੇ ਜਿਹੜੇ ਏਰੀਆ ਇੱਦਾਂ ਦੇ ਹੁੰਦੇ ਆ, ਜਦੋਂ ਚੋਣਾਂ ਹੁੰਦੀਆਂ ਆ ਤੇ ਜਿਹੜੇ ਹਾਲਾਤ ਆ ਉਹ ਬੇਕਾਬੂ ਹੋ ਜਾਂਦੇ ਜਾਂ ਆਪਸੀ ਰੰਜਿਸ਼ਾਂ ਜਿਹੜੀਆਂ ਉਹ ਉਹ ਗਲਤ ਜਿਹੜਾ ਰੂਪ ਧਾਰਨ ਕਰ ਲੈਂਦੀਆਂ। ਪਿੰਡ ਵਿੱਚ ਮਾਹੌਲ ਜਿਹੜਾ ਆ ਉਹ ਸ਼ਾਂਤੀਪੂਰਨ ਆ?
ਖਾਲਸਾ ਜੀ, ਤੁਸੀਂ ਬਹੁਤ ਵਧੀਆ ਗੱਲ ਕੀਤੀ ਆ। ਤੁਹਾਨੂੰ ਪਤਾ ਆ ਸਰ, ਤੁਹਾਡੇ ਚੈਨਲਾਂ ਤੇ ਚੱਲਿਆ ਆ, ਜਦੋਂ ਸਾਡੀ ਸਰਪੰਚ ਸਾਹਿਬ ਦੀ ਡੈਥ ਹੋ ਗਈ ਸੀ ਨਾ, ਸਾਡੇ ਪਿੰਡ ਅਧਿਕਾਰਤ ਪੰਚ ਲੱਗਣਾ ਸੀ।
ਜੀ।
ਸਾ- ਅੱਠਾਂ ਪੰਚਾਂ ਨੇ ਸਾਈਨ ਕਰਕੇ, ਸਾਡੇ ਦਿਨੇਸ਼ ਚੰਦਰ ਜੀ ਆ, ਉਹਨੂੰ ਅਧਿਕਾਰਤ ਪੰਚ ਚੁਣ ਲਿਆ ਸੀ। ਉੱਥੇ ਸਾਰੇ ਸਾਈਨ ਕਰਕੇ ਸਾਡੇ ਵਧਾਈਆਂ ਦੇ ਗਏ। ਪਿੰਡ ਆ ਕੇ ਕੁਝ ਸ਼ਰਾਰਤੀ ਅਨਸਰਾਂ ਨੇ ਗੱਲ ਨੂੰ ਇੰਨਾ ਉਛਾਲਿਆ ਤੇ ਪਿੰਡ ਦੋ ਫਾੜ ਹੋ ਗਿਆ।
ਜੀ
ਉਹ ਕਹਿੰਦੇ ਵੀ ਸਾਡੀ ਐਸਸੀ ਸੀ ਅਸੀਂ ਆ ਤੇ ਵੀ ਜਨਰਲ ਸਾਨੂੰ ਧੱਕਾ ਕਰਦੇ ਆ, ਪਰ ਸਾਨੂੰ ਐਸਸੀ ਵੀ ਬਹੁਤ ਸਾਥ ਦੇ ਰਹੇ ਆ, ਸਾਨੂੰ ਜਨਰਲ ਵੀ ਬਹੁਤ ਸਾਥ ਦੇ ਰਿਹਾ।
ਹਾਂਜੀ ਭੈਣ ਜੀ, ਤੁਸੀਂ ਹੁਣ ਆਪਣੇ ਜਿਹੜੇ ਪਿੰਡ ਵਾਸੀ ਵੋਟਰ ਆ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਜੀ ਇਹ ਅਪੀਲ ਕਰਦੀ ਹਾਂ, ਮੈਂ ਗੁਰਜੀਤ ਕੌਰ ਹਾਂ, ਮੈਨੂੰ ਵੱਧ ਤੋਂ ਵੱਧ ਭੈਣ ਭਰਾ ਸਹਿਯੋਗ ਦੇ ਕੇ ਮੈਨੂੰ ਵੋਟਾਂ ਤੇ ਜਿਤਾਉਣ। ਜੋ ਮੇਰੀਆਂ ਭੈਣਾਂ ਦੀਆਂ ਮੰਗਾਂ ਆ, ਮੈਂ ਸਾਰੀਆਂ ਹੀ ਪਹਿਲੇ ਆਧਾਰ ਤੇ ਪੂਰੀਆਂ ਕਰੂੰਗੀ। ਜੋ ਮੇਰੀਆਂ ਭੈਣਾਂ ਨੂੰ ਕੰਮਕਾਜ ਕਹਿੰਦੀਆਂ ਆ ਵੀ ਸਾਡਾ ਆਹ ਕੰਮ ਨਹੀਂ ਹੋਇਆ, ਸਾਡਾ ਉਹ ਨਹੀਂ ਹੋਇਆ, ਮੈਂ ਸਾਰੇ ਭੈਣ ਭਰਾਵਾਂ ਦੇ ਸਹਿਯੋਗ ਦੇ ਨਾਲ ਤੇ ਧੜੇਬਾਜ਼ੀ ਕੋਈ ਹੋਣ ਨਹੀਂ ਦੇਣੀ। ਸਾਰੇ ਭੈਣ ਭਰਾ ਜਿੱਦਾਂ ਵੀ ਚੱਲਣਗੇ ਸਲਾਹ ਨਾਲ ਮੇਰੀ, ਤੇ ਉਸੇ ਨਾਲ ਹੀ ਮੈਂ ਕੰਮ ਸਾਰੇ ਕਰੂੰਗੀ ਪਹਿਲੇ ਆਧਾਰ ਤੇ। ਤੇ ਮੈਂ ਕਿਸੇ ਤੋਂ ਵੱਖ ਨਹੀਂ ਹੁੰਦੀ। ਜੋ ਵੀ ਮੈਨੂੰ ਕਹਿਣਗੇ ਭੈਣ ਭਰਾ ਵੀ ਆਹ ਸਾਡਾ ਕੰਮ ਅਧੂਰਾ ਆ, ਇਹ ਆਪਾਂ ਪਹਿਲੇ ਨੰਬਰ ਤੇ ਕਰਾਂਗੇ, ਤੇ ਜਿੱਦਾਂ ਵੀ ਪਿੰਡ ਵਾਲਿਆਂ ਸਹਿਯੋਗ ਦੇ ਨਾਲ ਚੱਲਾਂਗੇ। ਤੇ ਅਸੀਂ ਕੋਈ ਵਿਰੋਧੀ ਪਾਰਟੀ ਨਹੀਂ, ਕੋਈ ਕੁਛ ਨਹੀਂ ਹੋਣ ਦੇਵਾਂਗੇ ਪਿੰਡ ਦੇ ਵਿੱਚ। ਜਿੱਦਾਂ ਸਾਡੇ ਅੱਗੇ ਚੱਲਦਾ ਨਾ ਕੰਮ, ਇਹ ਅਸੀਂ ਹੋਣ ਨਹੀਂ ਦੇਣਾ। ਅਸੀਂ ਸਾਰੇ ਭੈਣ ਭਰਾਵਾਂ ਨਾਲ ਨਾਲ ਸਾਂਝ ਦੇ ਨਾਲ ਤੁਰਾਂਗੇ। ਜਿੱਦਾਂ ਅਗਲੇ ਕਹਿਣਗੇ ਉਹ ਵੀ ਆਹ ਕੰਮ ਨਹੀਂ ਹੋਇਆ, ਉਹ ਨਹੀਂ ਹੋਇਆ, ਸਾਰੇ ਪੂਰੇ ਕਰਾਂਗੇ। ਚੋਣ ਨਿਸ਼ਾਨ ਟਰੈਕਟਰ ਆ, ਤੇ ਮੇਰੇ ਭੈਣ ਭਰਾ ਵੱਧ ਤੋਂ ਵੱਧ ਮੈਨੂੰ ਸਪੋਰਟ ਕਰੋ ਤੇ ਮੈਂ ਤੁਹਾਡੀ ਸਪੋਰਟ ਕਰੂੰਗੀ। ਮੈਨੂੰ ਜੋ ਵੀ ਤੁਹਾਡੀਆਂ ਮੰਗਾਂ ਮੈਂ ਪੂਰੀਆਂ ਕਰੂੰਗੀ। ਬਸ ਇੰਨੀ ਮੇਰੀ ਬੇਨਤੀ ਆ। ਤੇ ਜੋ ਵੀ ਆ ਪਿੰਡ ਦੇ ਬਾਰੇ ਵਿਕਾਸ ਜਿਹੜਾ ਹੋਣ ਵਾਲਾ, ਮੈਂ ਸਾਰੇ ਤੁਹਾਡੇ ਨਾਲ ਭੈਣ ਭਰਾਵਾਂ ਦੇ ਸਲਾਹ ਦੇ ਨਾਲ ਹੀ ਤੁਰਾਂਗੀ।
ਸੋ ਇਹ ਸੀ ਸਾਡੇ ਨਾਲ ਗੁਰਜੀਤ ਕੌਰ, ਜੋ ਕਿ ਸਰਪੰਚੀ ਦੇ ਉਮੀਦਵਾਰ ਨੇ, ਨਾਲ ਨੇ ਅ, ਬਲਾਕ ਸੰਮਤੀ ਮੈਂਬਰ ਤਰਸੇਮ ਸਿੰਘ, ਜਿਨ੍ਹਾਂ ਨੇ ਅ, ਪਿੰਡ ਦੀ ਜਿਹੜੀ ਇਲੈਕਸ਼ਨ ਦੀ ਜਿਹੜੀ ਸਰਪੰਚੀ ਦੀ ਚੋਣ ਹੋਣ ਜਾ ਰਹੀ ਆ, ਅ, ਕੀ ਕੀ ਜਿਹੜੇ ਨੁਕਤੇ ਆ ਜਿਹੜੀ ਲੈ ਕੇ ਲੋਕਾਂ ਦੇ ਵਿੱਚ ਜਾ ਰਹੇ ਹੈਗੇ ਜਾਂ ਵੋਟਰਾਂ ਤੋਂ ਅ, ਜਿਹੜੀ ਆ ਅ, ਵੋਟਾਂ ਦੀ ਮੰਗ ਕਰ ਰਹੇ ਹੈਗੇ ਆ। ਤੇ ਅਸੀਂ ਆਸ ਕਰਾਂਗੇ ਇਸ ਨਗਰ ਦੀ ਜਿਹੜੀ ਇਲੈਕਸ਼ਨ ਆ ਉਹ ਸ਼ਾਂਤੀਪੂਰਨ ਤੇ ਵਧੀਆ ਢੰਗ ਨਾਲ ਹੋਵੇ। ਇਲੈਕਸ਼ਨਾਂ ਜਿਹੜੀਆਂ ਆ ਆਉਂਦੀਆਂ ਆ, ਸਮਾਂ ਪਾ ਕੇ ਗੁਜ਼ਰ ਵੀ ਜਾਣੀਆਂ ਆ, ਪਰ ਕੋ ਇਹੋ ਜਿਹਾ ਜਿਹੜਾ ਮਾਹੌਲ ਪਿੰਡ ਦਾ ਜਿਹੜਾ ਭਾਈਚਾਰਕ ਸਾਂਝਾ ਹੈਗੀਆਂ ਆ ਜਾਂ ਆਪਸੀ ਪਿਆਰ ਇਤਫਾਕ ਹੈ, ਉਹ ਜ਼ਰੂਰ ਬਣਿਆ ਰਹਿਣਾ ਚਾਹੀਦਾ ਆ। ਤੇ ਇਹਨਾਂ ਦਾ ਆਪਣਾ ਪੱਖ ਆ ਕਿ ਜਿਹੜੀ ਇਲੈਕਸ਼ਨ ਹੋਈ ਆ ਉਹਦੇ ਵਿੱਚ ਜਿਹੜੇ ਅ, ਅਧਿਕਾਰਤ ਪੰਚ ਬਣੇ ਆ ਤੇ ਦੂਸਰੀ ਧਿਰ ਦਾ ਇਹ ਤੇ ਕੀ ਰੁੱਖ ਆ, ਉਹ ਉਹਨਾਂ ਦਾ ਆਪਣਾ ਰੁੱਖ ਆ। ਤੇ ਆਪਾਂ ਇਸ ਗੱਲ ਵਿੱਚ ਨਹੀਂ ਪੈਣਾ ਕਿ ਜਿਹੜਾ ਅਧਿਕਾਰਤ ਪੰਚ ਬਣਿਆ ਸੀਗਾ, ਕਿਉਂਕਿ ਉਹਨਾਂ ਵੱਲੋਂ ਜਿਹੜੀ ਦੂਸਰੀ ਧਿਰ ਆ ਉਹਨਾਂ ਦੇ ਆਪਣੇ ਦੋਸ਼ ਆ ਵੀ ਜਿਹੜੀ ਅ, ਅਧਿਕਾਰਤ ਪੰਚ ਆ ਉਹ ਐਸਸੀ ਦੀ ਸੀਟ ਸੀ ਤੇ ਐਸਸੀ ਚੁਣਿਆ ਜਾਣਾ ਚਾਹੀਦਾ ਸੀਗਾ। ਪਰ ਇਹਨਾਂ ਨੂੰ ਜੋ ਪੰਚਾਇਤ ਜਿਹੜੇ ਮੌਜੂਦਾ ਮੈਂਬਰ ਸੀ ਉਹ ਅ, ਜੋ ਮਤਾ ਪਾ ਕੇ ਜਿਹੜਾ ਸਰਪੰਚ, ਜਿਹੜਾ ਅਧਿਕਾਰਤ ਪੰਚ ਬਣਾਇਆ ਗਿਆ ਸੀਗਾ, ਤੇ ਉਹਦੇ ਵਿੱਚ ਇਹ ਵੀ ਇਲਜ਼ਾਮ ਲੱਗਦੇ ਰਹੇ ਵੀ ਜਿਹੜੀ ਸਰਕਾਰੀ ਮਿਲੀ ਭੁਗਤ ਵੀ ਹੋਈ ਆ। ਚਲੋ ਉਹ ਜਿਹੜੀਆਂ ਚੀਜ਼ਾਂ ਆ, ਆ- ਆਪਣਾ ਜਿਹੜਾ ਇੱਕ ਵੱਖਰਾ ਪਹਿਲੂ ਹੈਗਾ ਆ, ਪਰ ਜਿਹੜੀ ਇਲੈਕਸ਼ਨ ਹੋਣ ਜਾ ਰਹੀ ਆ ਤੇ ਆਪਾਂ ਇਹੀ ਆਸ ਕਰਾਂਗੇ ਕਿ ਪਿੰਡ ਵਿੱਚ ਭਾਈਚਾਰਕ ਸਾਂਝਾ, ਆਪਸੀ ਪਿਆਰ, ਇਤਫਾਕ ਬਣਿਆ ਰਵੇ ਤੇ ਇਲੈਕਸ਼ਨ ਆਉਂਦੀ ਆ, ਚਲੀ ਜਾਣੀ ਆ, ਪਰ ਜਿਹੜੇ ਲੋਕ ਆ, ਪਰਿਵਾਰ ਆ ਜਾਂ ਆਪਣੇ ਘਰ ਆ, ਉਹ ਇੱਥੇ ਰਹਿਣੇ ਆ। ਤੇ ਇਹਨਾਂ ਗੱਲਾਂ ਨਾਲ ਤੁਹਾਡਾ ਇਹ ਬਹੁਤ ਬਹੁਤ ਜੀ ਅਸੀਂ ਧੰਨਵਾਦ ਕਰਦੇ ਹਾਂ ਕਿ ਸਾਨੂੰ ਇਹ ਵਡਮੁੱਲੀ ਜਾਣਕਾਰੀ ਦਿੱਤੀ ਆ ਤੇ ਆਸ ਕਰਦੇ ਹਾਂ ਕਿ ਜਿਹੜਾ ਤੁਹਾਡਾ ਚੋਣਾਂ ਦਾ ਮਾਹੌਲ ਆ, ਉਹ ਵੀ ਸਾਡਾ ਸ਼ਾਂਤਪੂਰਨ ਰਹੇ ਤੇ ਤੁਹਾਡੀ ਜਿਹੜੀ ਕਾਮਯਾਬੀ ਉਹਦੀ ਅਸੀਂ ਅਰਦਾਸ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।